ਵੀਰੋ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜਿਹੜੇ ਵੀ ਇਸ ਵੀਡੀਓ ਨੂੰ ਵੇਖ ਰਹੇ ਨੇਗੇ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਵੀ ਆਪਣਾ ਇੱਕ ਆਫਰ ਚੱਲ ਰਿਹਾ ਬੁੱਕ ਐਂਡ ਵਿਨ, ਹਨਾ। ਇਸ ਆਫਰ ਦੇ ਵਿੱਚ ਤੁਹਾਨੂੰ rotavator ਦੇ ਉੱਤੇ ਇੱਕ ਬਹੁਤ ਵਧੀਆ ਸਕੀਮ prime agritech ਦੇ ਵੱਲੋਂ ਦਿੱਤੀ ਗਈ ਹੈਗੀ। ਉਹ ਸਕੀਮ ਕੀ ਆ, ਸਾਰੇ ਜਾਣੇ ਸੁਣ ਲਿਓ। ਤੁਸੀਂ ਬੁਕਿੰਗ ਕਰਵਾਉਣੀ ਹੈ rotavator ਦੀ ਐਡਵਾਂਸ ਦੇ ਵਿੱਚ, ਤੇ ਜਿਹੜੇ ਵੀ ਵੀਰ ਐਡਵਾਂਸ ਦੇ ਵਿੱਚ ਬੁਕਿੰਗ ਕਰਵਾਉਣਗੇ ਉਹਨਾਂ ਵਾਸਤੇ ਇੱਕ ਤਾਂ ਸਪੈਸ਼ਲ 2000 ਰੁਪਏ ਦਾ ਡਿਸਕਾਊਂਟ ਤੁਹਾਨੂੰ ਸਾਰੇ ਰੋਟਾਵੇਟਰਾਂ ਦੇ ਉੱਤੇ ਮਿਲੂਗਾ, ਚਾਹੇ ਤੁਸੀਂ 7 ਫੁੱਟ ਦਾ ਲੈਂਦੇ ਹੋ, 8, 9, 10, 12, ਹਨਾ, ਜੋ ਵੀ ਸਾਈਜ਼ ਤੁਸੀਂ ਚੂਜ਼ ਕਰਦੇ ਹੋ, ਤੁਹਾਨੂੰ ਸਾਰਿਆਂ ਦੇ ਉੱਤੇ 2000 ਰੁਪਏ ਦਾ ਐਕਸਟਰਾ ਡਿਸਕਾਊਂਟ ਮਿਲੂਗਾ ਜੇ ਤੁਸੀਂ ਬੁਕਿੰਗ ਕਰਵਾਉਂਦੇ ਹੋ। ਬੁਕਿੰਗ ਦਾ ਜਿਹੜਾ ਅਮਾਊਂਟ ਆ ਉਹ ਘੱਟੋ ਘੱਟ 1000 ਰੁਪਇਆ ਤੁਸੀਂ ਪੇ ਕਰਨਾਗਾ, ਵੱਧੋ ਵੱਧ ਤੁਸੀਂ ਆਪਣੀ ਮਤਲਬ ਸਹੂਲਤ ਦੇ ਅਕੋਰਡਿੰਗਲੀ ਜਿੰਨਾ ਤੁਹਾਨੂੰ ਸਹੀ ਲੱਗਦਾ ਓਨੀ ਤੁਸੀਂ ਬੁਕਿੰਗ ਅਮਾਊਂਟ ਜਮ੍ਹਾਂ ਕਰਵਾ ਸਕਦੇ ਹੋ ਨਾ। ਬੁਕਿੰਗ ਕਰਵਾਉਣ ਦਾ ਤਰੀਕਾ ਕੀ ਹੈਗਾ, ਜਿਹੜਾ ਸਕੈਨਰ ਤੁਸੀਂ ਸਕਰੀਨ ਤੇ ਵੇਖ ਰਹੇ ਹੋਗੇ, ਇਸ ਸਕੈਨਰ ਦੇ ਉੱਤੇ ਤੁਸੀਂ ਪੇਮੈਂਟ ਕਰਨੀ ਆ। ਪੇਮੈਂਟ ਕਰਕੇ ਤੁਹਾਡੇ tractor ਦਾ ਮਾਡਲ, ਕਿੰਨਾ ਫੁੱਟਾ ਤੁਸੀਂ rotavator ਬੁੱਕ ਕਰਵਾਉਣਾ ਉਹ ਤੁਸੀਂ ਭੇਜਣਾਗਾ, ਆਪਣਾ ਨਾਮ ਭੇਜਣਾ, ਪਤਾ ਭੇਜਣਾ, ਠੀਕ ਹੈ। ਇਹ ਚੀਜ਼ਾਂ ਤੁਸੀਂ ਸਾਨੂੰ WhatsApp ਦੇ ਉੱਤੇ ਭੇਜ ਦੇਣੀਆਂ ਨੇ, ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਠੀਕ ਹੈ। ਤੁਹਾਨੂੰ ਹੋਰ ਇਸ ਦੇ ਵਿੱਚ ਕੀ ਸਹੂਲਤ ਮਿਲੂਗੀ, ਜਿੰਨੀਆਂ ਵੀ ਬੁਕਿੰਗਾਂ ਆਪਣੇ ਕੋਲੇ PAU ਕਿਸਾਨ ਮੇਲੇ ਤੱਕ ਹੋਣਗੀਆਂ, ਜਿਹੜਾ ਸਤੰਬਰ ਦੇ ਵਿੱਚ ਹੁਣ ਕਿਸਾਨ ਮੇਲਾ ਲੱਗਣਾਗਾ PAU university ਦੇ ਵਿੱਚ, ਉਸ ਮੇਲੇ ਤੱਕ ਜਿੰਨੀਆਂ ਵੀ ਬੁਕਿੰਗਾਂ ਹੋਣਗੀਆਂ ਤਾਂ ਮੇਲੇ ਦੇ ਅਖੀਰਲੇ ਦਿਨ ਆਪਾਂ ਕਿਸੇ ਇੱਕ ਕਿਸਾਨ ਵੀਰ ਵਾਸਤੇ rotavator ਕੱਢਾਂਗੇ ਉਸ ਮੇਲੇ ਦੇ ਉੱਤੇ। ਉਹ rotavator ਤੁਹਾਡੇ ਚੋਂ ਕਿਸੇ ਵੀ ਕਿਸਾਨ ਵੀਰ ਦੇ ਘਰ ਜਾ ਸਕਦਾ ਗਾ, ਜਿਹੜੇ ਵੀ ਵੀਰ ਬੁਕਿੰਗ ਕਰਾਉਣਗੇ। ਬੁਕਿੰਗ ਕਰਾਉਣ ਦਾ ਮੈਂ ਤਰੀਕਾ ਤੁਹਾਨੂੰ ਦੱਸਤਾ। ਆਪਣਾ 8 ਫੁੱਟਾ ਜਿਹੜਾ ਹੈਵੀ ਵਾਲਾ ਮਾਡਲ ਹੈਗਾ, ਅਰਥ ਮਾਡਲ, ਉਹ ਮਾਡਲ ਤੁਹਾਨੂੰ ਇਹਦੇ ਵਿੱਚ ਤੁਸੀਂ ਜਿੱਤ ਸਕਦੇ ਹੋਗੇ। ਸੋ ਜਿਹੜਾ ਆਪਾਂ 1 ਅਗਸਤ ਨੂੰ rotavator ਕੱਢਿਆ ਸੀਗਾ, ਜਿਹੜੀਆਂ ਜੁਲਾਈ ਮੰਥ ਦੇ ਵਿੱਚ ਆਪਣੇ ਕੋਲੇ ਜਿੰਨੀਆਂ ਬੁਕਿੰਗਾਂ ਹੋਈਆਂ ਸੀਗੀਆਂ, ਉਹ ਆਪਣਾ rotavator ਬਾਈ ਦਵਿੰਦਰ ਸਿੰਘ ਜੀ ਜਿਹੜੇ ਡੇਰਾ ਬੱਸੀ ਤੋਂ ਆਏ ਸੀਗੇ, ਆਪਾਂ ਵੀਡੀਓ ਵੀ ਪਾਈ ਸੀ, ਉਹਨਾਂ ਨੂੰ ਨਿਕਲਿਆ ਸੀਗਾ। ਹੁਣ ਇਹ ਅਗਲਾ PAU ਦੇ ਮੇਲੇ ਦੇ ਉੱਤੇ ਜਿਹੜਾ ਆਪਾਂ ਕੱਢਣਾਗਾ, ਇਹ ਦੇਖਦੇ ਹਾਂ ਹੁਣ ਕਿਹੜੇ ਕਿਸਾਨ ਵੀਰ ਦੇ ਘਰ ਜਾਂਦਾ ਹੈਗਾ। ਸੋ ਇੱਕ ਚੀਜ਼ ਮੈਂ ਤੁਹਾਨੂੰ ਇਸ ਦੇ ਬਾਰੇ ਥੋੜ੍ਹੀ ਜਿਹੀ ਹੋਰ ਡਿਟੇਲ ਦੇ ਵਿੱਚ ਦੱਸਾਂ, ਵੀਡੀਓ ਤਾਂ ਆਪਣੀ ਲੰਮੀ ਹੋ ਜਾਊਗੀ ਥੋੜ੍ਹੀ ਜਿਹੀ। ਇਸ ਬੁਕਿੰਗ ਦੇ ਨਾਲ ਇਹ ਨਹੀਂ ਹੈਗਾ ਵੀ ਤੁਸੀਂ ਬੁਕਿੰਗ ਕਰਵਾ ਲਈ ਤੇ ਤੁਸੀਂ rotavator ਲੈਣਾ ਹੀ ਹੈ ਨਾ। ਜੇ ਮੰਨ ਲਓ ਤੁਸੀਂ rotavator ਦੀ ਜਗ੍ਹਾ ਤੁਹਾਡੇ ਕੋਲੇ ਮਤਲਬ ਪਹਿਲਾਂ ਪੁਰਾਣਾ rotavator ਕੋਈ ਹੈਗਾ ਗਾ, ਇਹ ਬੁਕਿੰਗ ਦੇ ਵਿੱਚ ਕੀ ਹੈ, ਤੁਸੀਂ ਜਦੋਂ ਬੁਕਿੰਗ ਕਰਵਾ ਲਈ, ਇੱਕ ਤਾਂ 2 ਸਾਲ ਵਾਸਤੇ ਤੁਹਾਨੂੰ ਰੇਟ ਉਹੀ ਰਹੂਗਾ ਜਿਹੜਾ ਆਪਣਾ ਅੱਜ ਦਾ ਰੇਟ ਹੈਗਾ। ਚਾਹੇ 2 ਸਾਲ ਬਾਅਦ rotavator ਦਾ ਆਪਣੇ ਦਾ ਰੇਟ ਵੱਧਦਾ ਗਾ, ਪਰ ਤੁਹਾਡੇ ਵਾਸਤੇ ਸੇਮ ਇਹੀ ਰੇਟ ਰਹੂਗਾ। ਤੇ ਜੇ ਤੁਸੀਂ rotavator ਨਹੀਂ ਲੈਣਾ ਤਾਂ rotavator ਦੇ ਵਿੱਚ ਲੱਗਣ ਵਾਲੀਆਂ ਚੀਜ਼ਾਂ ਜਿਵੇਂ ਬਲੇਡ ਹੋ ਗਏ, PTO shaft ਹੋ ਗਈ ਜਾਂ ਕੋਈ ਗੇਅਰ ਦਾ ਸੈੱਟ ਆ, ਹਨਾ, ਕੋਈ ਵੀ ਪਾਰਟ ਤੁਸੀਂ prime agritech ਤੋਂ ਲੈਂਦੇ ਹੋਗੇ ਤਾਂ ਤੁਸੀਂ ਤੁਹਾਡਾ ਜਿਹੜਾ ਬੁਕਿੰਗ ਦਾ ਅਮਾਊਂਟ ਸਾਡੇ ਕੋਲੇ ਆਇਆ ਹੋਏਗਾ ਉਹ ਤੁਸੀਂ ਆਪਣੇ ਉਸ ਬਿੱਲ ਦੇ ਵਿੱਚ ਐਡਜਸਟ ਕਰਵਾ ਸਕਦੇ ਹੋ, ਠੀਕ ਹੈ। ਚਾਹੇ ਤੁਸੀਂ ਤਾਇਓ ਦੇ LJF blade ਲੈਣੇ ਨੇਗੇ rotavator ਦੇ, ਚਾਹੇ ਤੁਸੀਂ ਸੁਪਰ ਸੀਡਰ ਦੇ ਬਲੇਡ ਲੈਣੇ ਨੇਗੇ, ਸੌਰੀ LJF super seeder ਲੈਣੇ, ਚਾਹੇ L type rotavator ਲੈਣੇ ਨੇ ਜਾਂ LC blade ਲੈਣੇ ਨੇ, ਕੋਈ ਵੀ ਬਲੇਡ ਤੁਸੀਂ ਲੈਣਾਗਾ ਤਾਂ ਤੁਹਾਡਾ ਜਿਹੜਾ ਬੁਕਿੰਗ ਅਮਾਊਂਟ ਕੰਪਨੀ ਦੇ ਖਾਤੇ ਦੇ ਵਿੱਚ ਜਮ੍ਹਾਂ ਹੋਊਗਾ, ਉਹ ਤੁਸੀਂ ਇਸ ਚੀਜ਼ ਦੇ ਵਿੱਚ ਵੀ ਐਡਜਸਟ ਕਰਵਾ ਸਕਦੇ ਹੋ। ਸੋ ਉਹ ਮਰਜ਼ੀ ਤੁਹਾਡੀ ਹੋਊਗੀ। ਤੁਸੀਂ ਜੇ rotavator ਲੈਣਾ ਹੋਇਆ ਤੁਸੀਂ rotavator ਲੈ ਸਕਦੇ ਹੋ, ਜੇ ਕੋਈ ਪਾਰਟ ਲੈਣਾ ਤਾਂ ਪਾਰਟ ਲੈ ਸਕਦੇ ਹੋ। ਤੁਹਾਡਾ ਇਹ 1000 ਰੁਪਇਆ ਇਹ ਨਹੀਂ ਹੈਗਾ ਵੀ ਵੇਸਟ ਜਾਊਗਾ। ਤੇ ਬਾਕੀ ਉਹ ਤੁਹਾਡੀ ਕਿਸਮਤ ਦੇ ਉੱਤੇ ਡਿਪੈਂਡ ਕਰਦਾ ਗਾ ਵੀ ਜੇ ਤੁਹਾਡੀ ਕਿਸਮਤ ਚੰਗੀ ਹੋਈ ਤਾਂ ਤੁਹਾਨੂੰ rotavator ਫ੍ਰੀ ਆਫ ਕਾਸਟ ਨਿਕਲ ਸਕਦਾ ਗਾ। ਜੇ ਤੁਸੀਂ 8 ਫੁੱਟਾ ਨਾ ਲੈਣਾ ਹੋਇਆ, ਜੇ ਤੁਸੀਂ 9 ਜਾਂ 10 ਫੁੱਟਾ rotavator ਲੈਣਾ ਗਾ, ਤਾਂ 8, 9, 10 ਦਾ ਜਿਹੜਾ ਵੀ ਕੋਈ ਪ੍ਰਾਈਸ ਦਾ ਡਿਫਰੈਂਸ ਹੋਊਗਾ ਉਹ ਤੁਸੀਂ ਪੇ ਕਰਨਾ ਗਾ। ਜਿਵੇਂ ਹੁਣ ਬਾਈ ਦਵਿੰਦਰਜੀਤ ਸਿੰਘ ਨੂੰ ਉਹ rotavator ਦਾ 8 ਫੁੱਟਾ ਨਿਕਲਿਆ ਸੀ, ਉਹਨਾਂ ਨੇ 9 ਫੁੱਟਾ ਲਿਆ ਗਾ, ਤਾਂ 8 ਤੇ 9 ਦਾ ਜਿਹੜਾ ਪ੍ਰਾਈਸ ਦਾ ਡਿਫਰੈਂਸ ਸੀਗਾ ਉਹ ਉਹਨਾਂ ਨੇ ਪੇ ਕਰਤਾ, ਤਕਰੀਬਨ 10,000 ਰੁਪਈਆ ਸੀ। ਮੈਂ ਤੁਹਾਡੀ ਵੈਸੇ ਨੌਲੇਜ ਵਾਸਤੇ ਦੱਸ ਦਿਆਂ। ਸੋ ਨੰਬਰ ਸਕਰੀਨ ਤੇ ਚੱਲ ਰਹੇ ਨੇ, ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।